ਕਾਲੇ ਹੋ ਚੁੱਕੇ ਹੋ, ਤੁਹਾਡਾ ਰੰਗ ਸਾਵਲਾ ਹੋ ਚੁੱਕਿਆ, ਤੁਸੀਂ ਗੋਰੇ ਹੋਣਾ ਚਾਹੁੰਦੇ ਹੋ, ਸਕਿਨ ਤੇ ਮੈਲ ਜੰਮ ਗਈ ਹੈ, ਤੇ ਇਹ ਵੀਡੀਓ ਸਿਰਫ ਤੁਹਾਡੇ ਲਈ ਹੈ। ਵੀਡੀਓ ਸਕਿਪ ਨਹੀਂ ਕਰਨਾ, ਵੀਡੀਓ ਪੂਰੀ ਦੇਖਣਾ। ਬਹੁਤ ਵਧੀਆ ਰੈਮਡੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹੈ। ਜਿਨ੍ਹਾਂ ਦੇ ਟੈਨਿੰਗ ਆ ਗਈ ਹੈ ਜਾਂ ਉਹਨਾਂ ਦੇ ਪਿੰਪਲ ਨੇ ਜਾਂ ਤੁਹਾਡੇ ਛੋਟੇ ਛੋਟੇ ਦਾਣੇ ਨੇ ਜਾਂ ਮੈਲ ਜਿਹੀ ਜੰਮ ਗਈ ਚਿਹਰੇ ਤੇ, ਕਾਲਾਪਨ ਆ ਗਏ ਧੁੱਪ ਦੀ ਕਾਰਨ, ਰੰਗ ਸਾਵਲਾ ਹੋ ਚੁੱਕਿਆ ਹੈ ਨਾ, ਤੇ ਉਸ ਰੰਗ ਨੂੰ ਗੋਰਾ ਕਿੱਦਾਂ ਕਰਨਾ ਹੈ, ਉਹ ਪਰਤ ਜਿਹੜੀ ਗੰਦੀ ਜਿਹੀ ਜੰਮੀ ਹੁੰਦੀ ਹੈ ਉਹਨੂੰ ਕਿਸ ਤਰੀਕੇ ਨਾਲ ਆਪਾਂ ਸਾਫ਼ ਕਰਨਾ ਹੈ, ਚਲੋ ਜੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਹੁਤ ਹੀ ਆਸਾਨ ਤਰੀਕੇ ਨਾਲ ਸਿਰਫ ਦੋ ਚੀਜ਼ਾਂ ਨੇ, ਉਹ ਚਿਹਰੇ ਤੇ ਲਗਾਉਣੀਆਂ ਨੇ। ਹਫਤੇ 'ਚ ਤੁਸੀਂ ਚਾਰ ਵਾਰ ਲਗਾ ਲਓ, ਤੁਹਾਡੇ ਜਿਹੜਾ ਕਾਲਾਪਨ ਹੋਵੇਗਾ, ਤੁਹਾਡੇ ਜਿਹੜੀ ਜੰਮੀ ਮੈਲ ਹੋਵੇਗੀ ਸਾਰੀ ਰਿਮੂਵ ਹੋ ਜਾਵੇਗੀ, ਚਿਹਰਾ ਬਿਲਕੁਲ ਸ਼ੀਸ਼ੇ ਵਾਂਗ ਚਮਕਣ ਲੱਗ ਜਾਏਗਾ, ਸਕਿਨ ਤੁਹਾਡੀ ਇੱਕਦਮ ਗਲੋਇੰਗ ਤੇ ਇੱਕਦਮ ਖੂਬਸੂਰਤ ਤੇ ਇੱਕਦਮ ਮਤਲਬ ਕਿ ਦੁੱਧ ਵਰਗੀ ਜਿਹੀ ਹੋ ਜਾਵੇਗੀ। ਤੇ ਚਲੋ ਜੀ ਸਟਾਰਟ ਕਰਦੇ ਹਾਂ ਕਿਸ ਤਰੀਕੇ ਨਾਲ ਉਹ ਚੀਜ਼ ਬਣਾ ਕੇ ਆਪਾਂ ਚਿਹਰੇ ਤੇ ਇਸਤੇਮਾਲ ਕੀਤੀ ਹੈ, ਤੇ ਤਾਂ ਜੋ ਸਾਡਾ ਜਿਹੜੀ ਸਕਿਨ ਦੇ ਉੱਪਰ ਗੰਦੀ ਮੈਲ ਜਿਹੜੀ ਪਰਤ ਕਾਲੀ ਹੁੰਦੀ ਹੈ ਉਹ ਕਿਸ ਤਰੀਕੇ ਦੇ ਨਾਲ ਠੀਕ ਹੁੰਦੀ ਹੈ। ਤੇ ਉਹਦੇ ਲਈ ਪਹਿਲਾਂ ਆਪਾਂ ਨੂੰ ਕੀ ਚਾਹੀਦਾ ਹੈ? ਪਹਿਲਾਂ ਤਾਂ ਆਪਾਂ ਚਾਹੀਦਾ ਹੈ ਕੱਚਾ ਦੁੱਧ, ਠੀਕ ਹੈ ਜੀ। ਕੱਚਾ ਦੁੱਧ ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ, ਖਾਸ ਕਰਕੇ ਮੈਂ ਜ਼ਿਆਦਾਤਰ ਇਹੀ ਦੱਸਦੀ ਹੁੰਦੀ ਹਾਂ, ਦਹੀਂ ਹੋ ਗਈ, ਕੱਚਾ ਦੁੱਧ ਹੋ ਗਿਆ। ਹਾਂ, ਇਹਦੇ ਵਿੱਚ ਚੀਜ਼ਾਂ ਕਿਹੜੀ ਕਿਹੜੀ ਮਿਕਸ ਕਰਨੀਆਂ ਹੁੰਦੀਆਂ ਨੇ ਉਹ ਅਲੱਗ-ਅਲੱਗ ਹੁੰਦੀਆਂ ਨੇ, ਠੀਕ ਹੈ। ਤੇ ਪਰ ਇਹ ਬਹੁਤ ਵਧੀਆ ਹੁੰਦਾ ਸਾਡੀ ਸਕਿਨ ਲਈ, ਸਾਡੀ ਸਕਿਨ ਨੂੰ ਗਲੋਇੰਗ ਕਰਨ ਵਿੱਚ ਬਹੁਤ ਕਾਰਗਰ ਹੈ। ਸਾਡੀ ਸਕਿਨ ਤੇ ਇੱਕ ਮੋਇਸਚਰਾਈਜ਼ਰ, ਜਿਹੜਾ ਕੁਦਰਤੀ ਮੋਇਸਚਰਾਈਜ਼ਰ ਹੁੰਦਾ ਉਹ ਪੈਦਾ ਕਰਦਾ ਹੈ। ਸਾਡੀ ਸਕਿਨ ਦੇ ਜਿਹੜੇ ਡੈਡ ਸੈਲਸ ਹੋ ਗਏ ਹੁੰਦੇ ਨੇ ਉਹਨਾਂ ਨੂੰ ਠੀਕ ਕਰਦਾ ਹੈ, ਰਿਮੂਵ ਕਰਦਾ ਹੈ, ਸਕਿਨ ਨੂੰ ਰਿਪੇਅਰ ਕਰਦਾ ਹੈ, ਸਕਿਨ ਦੇ ਅੰਦਰ ਤੱਕ ਜਾ ਕੇ ਸਕਿਨ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦਾ ਹੈ। ਦੂਸਰਾ ਤੁਸੀਂ ਕੀ ਲੈਣਾ ਹੈ? ਤੁਸੀਂ ਲੈਣਾ ਹੈ ਔਰੇਂਜ ਪਾਊਡਰ, ਯਾਨੀ ਕਿ ਸੰਗਤਰੇ ਦਾ ਪਾਊਡਰ। ਮੈਂ ਘਰੇ ਪੀਸ ਕੇ ਵੀ ਰੱਖਿਆ ਹੋਇਆ ਸੀਗਾ। ਸਰਦੀਆਂ 'ਚ ਜਦੋਂ ਅਸੀਂ ਔਰੇਂਜ ਖਾਂਦੇ ਸੀਗੇ, ਉਹਦੇ ਛਿਲਕੇ ਜਿਹੜੇ ਨਾ ਮੈਂ ਧੁੱਪ 'ਚ ਛਾਂ 'ਚ ਸੁਕਾ ਕੇ ਉਹਨਾਂ ਦਾ ਪਾਊਡਰ ਬਣਾ ਕੇ ਰੱਖਿਆ ਹੋਇਆ ਹੈ। ਤੁਸੀਂ ਚਾਹੋ ਤਾਂ ਔਨਲਾਈਨ ਵੀ ਮੰਗਵਾ ਸਕਦੇ ਹੋ, ਤੁਸੀਂ ਚਾਹੋ ਤਾਂ ਕਿਸੇ ਵੀ ਕਰਿਆਨਾ ਸ਼ੋਪ ਤੋਂ ਲਿਆ ਸਕਦੇ ਹੋ ਜਾਂ ਕਿਸੇ ਵੀ ਤੁਸੀਂ ਪੰਸਾਰੀ ਦੀ ਦੁਕਾਨ ਤੋਂ ਲਿਆ ਸਕਦੇ ਹੋ। ਔਰੇਂਜ ਪਾਊਡਰ ਜਿਹੜਾ ਹੁੰਦਾ ਸਾਡੀ ਸਕਿਨ ਨੂੰ ਇੱਕਦਮ ਗਲੋਇੰਗ, ਇੱਕਦਮ ਟਾਈਟ ਕਰਦਾ ਹੈ। ਤੇ ਇਹ ਫੇਸ਼ੀਅਲ ਜਿਹੜਾ ਹੈ ਨਾ, ਇਹ ਫੇਸ ਪੈਕ, ਫੇਸ਼ੀਅਲ, ਜਿੱਦਾਂ ਮਰਜ਼ੀ ਤੁਸੀਂ ਇਸ ਨੂੰ ਨਾਮ ਦੇ ਸਕਦੇ ਹੋ, ਤੇ ਤੁਸੀਂ ਸਕਿਨ ਤੇ ਲਗਾ ਕੇ ਆਪਣੇ ਚਿਹਰੇ ਨੂੰ ਗੋਰਾ ਚਿੱਟਾ ਕਰ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਦੋ ਤਿੰਨ ਚਮਚੇ ਦੁੱਧ ਲੈ ਕੇ ਇੱਕ ਚਮਚਾ ਦੇ ਵਿੱਚ ਪਾ ਲਿਆ ਆਪਾਂ ਔਰੇਂਜ ਪਾਊਡਰ। ਇਹ ਔਰੇਂਜ ਪਾਊਡਰ ਯਾਨੀ ਕਿ ਮੈਂ ਘਰੇ ਵੀ ਬਣਾ ਕੇ ਰੱਖਿਆ ਹੋਇਆ ਹੈ ਤੇ ਔਰ ਮੈਂ ਔਨਲਾਈਨ ਵੀ ਮੰਗਵਾ ਕੇ ਰੱਖਿਆ ਹੋਇਆ ਹੈ, ਠੀਕ ਹੈ। ਜਿਹੜਾ ਘਰ ਵਾਲਾ ਉਹ ਥੋੜ੍ਹਾ ਜਿਹਾ ਦਰਦਰਾ ਪਿਸਿਆ ਹੁੰਦਾ ਹੈ ਔਰ ਜਿਹੜਾ ਆਪਣੇ ਔਨਲਾਈਨ ਮੰਗਵਾਓ ਉਹ ਬਿਲਕੁਲ ਮਹੀਨ ਪੀਸਿਆ ਹੁੰਦਾ ਹੈ। ਤੇ ਜਿਹੜਾ ਦਰਦਰਾ ਹੈ ਉਹ ਜਦੋਂ ਮੈਂ ਸਕਰਬ ਕਰਨੀ ਹੁੰਦੀ ਹੈ ਨਾ, ਉਸ ਉਦੋਂ ਮੈਂ ਇਸਤੇਮਾਲ ਕਰਦੀ ਹਾਂ। ਸਾਡੀ ਸਕਿਨ ਨੂੰ ਸਕਰਬ ਵੀ ਬਹੁਤ ਜ਼ਰੂਰੀ ਹੈ, ਹਫਤੇ ਦੇ ਵਿੱਚ ਇੱਕ ਵਾਰੀ ਸਕਰਬ ਕਰਨਾ ਬਹੁਤ ਜ਼ਰੂਰੀ ਹੈ। ਤੇ ਦੂਸਰੀ ਚੀਜ਼ ਇਹਦੇ ਵਿੱਚ ਕੀ ਮਿਕਸ ਕਰਨੀ ਹੈ? ਦੂਸਰੀ ਚੀਜ਼ ਇਹਦੇ ਵਿੱਚ ਕਰਨੀ ਆਪਾਂ ਥੋੜ੍ਹਾ ਜਿਹਾ ਬੇਕਿੰਗ ਸੋਡਾ। ਬੇਕਿੰਗ ਸੋਡਾ ਜਿਹੜਾ ਹੁੰਦਾ ਹੈ ਨਾ, ਸਾਡੀ ਸਕਿਨ ਦੇ ਉੱਪਰ ਜਦੋਂ ਆਪਾਂ ਪੈਕ ਬਣਾ ਕੇ ਲਗਾਉਂਦੇ ਹਾਂ, ਜਿਨ੍ਹਾਂ ਦੇ ਜੰਮੀ ਹੋਈ ਮੈਲ ਹੁੰਦੀ ਹੈ ਨਾ, ਜਿੱਦਾਂ ਕਾਲਾਪਨ ਆ ਗਿਆ ਹੁੰਦਾ ਹੈ, ਜਿੱਦਾਂ ਮਤਲਬ ਕਿ ਟੈਨਿੰਗ ਬਹੁਤ ਜ਼ਿਆਦਾ ਚਿਹਰੇ ਤੇ ਆ ਗਈ ਹੁੰਦੀ ਹੈ ਤੇ ਇੱਕਦਮ ਸਾਡਾ ਸਕਿਨ ਜਿਹੜੀ ਨਾ ਕਾਲੀ ਕਲੂਟੀ ਲੱਗਣ ਲੱਗ ਜਾਂਦੀ ਹੈ। ਤੇ ਬੇਕਿੰਗ ਸੋਡਾ ਜਿਹੜਾ ਸਿਰਫ ਦੋ ਤਿੰਨ ਚੁਟਕੀਆਂ, ਇੰਨਾ ਕੁ ਦੇਖੋ, ਦੋ ਤਿੰਨ ਚੁਟਕੀਆਂ ਇਹਦੇ ਵਿੱਚ ਬੇਕਿੰਗ ਪਾਊਡਰ ਮਿਕਸ ਕਰ ਲੈਣਾ, ਠੀਕ ਹੈ। ਬੇਕਿੰਗ ਪਾਊਡਰ ਕਰ ਲਓ, ਜੇ ਤੁਹਾਡੇ ਕੋਲ ਇਨੋ ਹੈਗਾ ਹੈ ਤੇ ਇਨੋ ਵੀ ਤੁਸੀਂ ਇਹਦੇ ਵਿੱਚ ਮਿਕਸ ਕਰ ਸਕਦੇ ਹੋ। ਤੇ ਇਸ ਤਰੀਕੇ ਨਾਲ ਸਿਰਫ ਦੁੱਧ ਦੇ ਵਿੱਚ ਦੋ ਚੀਜ਼ਾਂ ਹੀ ਮਿਕਸ ਕਰਕੇ, ਤੇ ਆਹ ਦੇਖੋ, ਬੇਕਿੰਗ ਪਾਊਡਰ ਨਾਲ ਥੋੜਾ ਜਿਹਾ ਫੁੱਲਣਾ ਸ਼ੁਰੂ ਹੋ ਗਿਆ ਹੈ, ਠੀਕ ਹੈ। ਜਿਵੇਂ ਇਹ ਫੁੱਲਦਾ ਪਿਆ ਨਾ, ਇਸੇ ਤਰੀਕੇ ਨਾਲ ਜਦੋਂ ਆਪਣੇ ਚਿਹਰੇ ਤੇ ਫੁੱਲਣਾ ਹੈ ਤੇ ਆਪਣੀ ਜਿਹੜੀ ਗੰਦੀ ਗੰਦੀ ਮੈਲ ਹੈ ਨਾ, ਇਹਨੇ ਉਹਨੂੰ ਉਖਾੜ ਦੇਣਾ ਹੈ, ਠੀਕ ਹੈ। ਨੁਕਸਾਨ ਕੋਈ ਨਹੀਂ ਕਰਦਾ ਹੈਗਾ, ਸਿਰਫ ਦੋ ਤਿੰਨ ਚੁਟਕੀਆਂ ਹੀ ਪਾਣਾ, ਜ਼ਿਆਦਾ ਨਹੀਂ ਪਾਣਾ ਹੈਗਾ, ਕੋਈ ਨੁਕਸਾਨ ਨਹੀਂ ਸਕਿਨ ਤੇ ਕਰਦਾ ਹੈਗਾ। ਤੇ ਇਹਨੇ ਤੁਹਾਡੀ ਜਿਹੜੀ ਗੰਦੀ ਗੰਦੀ ਮੈਲ, ਗੰਦੀ ਪਰਤ, ਗੰਦੀ ਛਾਈਆਂ, ਪਿਗਮੈਂਟੇਸ਼ਨ, ਉਹਨੇ ਜੜ ਤੋਂ ਖਤਮ ਕਰਨੀਆਂ ਸ਼ੁਰੂ ਕਰ ਦੇਣੀਆਂ ਨੇ। ਇਸ ਤਰੀਕੇ ਨਾਲ ਇਹ ਦੇਖੋ ਫੁਲਾਵਟ ਵਿੱਚ ਆ ਜਾਂਦਾ ਹੈ। ਦੇਖੋ, ਜਿੱਦਾਂ ਕੇਕ ਫੁੱਲਣਾ ਸ਼ੁਰੂ ਹੋ ਜਾਂਦਾ, ਆਪਾਂ ਕੇਕ ਦੇ ਬੈਟਰ 'ਚ ਪਾਉਂਦੇ ਆ ਨਾ, ਉਸ ਤਰੀਕੇ ਨਾਲ ਤੁਸੀਂ ਇਹਦੇ ਵਿੱਚ ਪਾ ਕੇ ਤੇ ਆਪਣੀ ਸਕਿਨ ਤੇ ਇਸ ਤਰੀਕੇ ਨਾਲ ਲਗਾਉਣਾ ਹੈ, ਠੀਕ ਹੈ। ਤੁਸੀਂ ਇਹਨੂੰ ਦਸ ਤੋਂ ਪੰਦਰਾਂ ਮਿੰਟ ਆਪਣੇ ਚਿਹਰੇ ਤੇ ਲਗਾਉਣਾ ਹੈ। ਲਗਾਉਣ ਤੋਂ ਪਹਿਲਾਂ ਤੁਹਾਡਾ ਚਿਹਰਾ ਬਿਲਕੁਲ ਸਾਫ਼ ਹੋਣਾ ਚਾਹੀਦਾ, ਕਿਸੇ ਵੀ ਪ੍ਰਕਾਰ ਦਾ ਕੋਈ ਵੀ ਮੇਕਅਪ ਨਹੀਂ ਹੋਣਾ ਚਾਹੀਦਾ, ਕੋਈ ਕਰੀਮ ਨਹੀਂ ਲੱਗੀ ਹੋਣੀ ਚਾਹੀਦੀ, ਕੋਈ ਵੀ ਤੁਸੀਂ ਕੁਝ ਨਹੀਂ ਲਗਾਉਣਾ, ਠੀਕ ਹੈ। ਫੇਸ ਨੂੰ ਬਿਲਕੁਲ ਵਾਸ਼ ਕਰ ਲੈਣਾ ਹੈ। ਵਾਸ਼ ਕਰਨ ਤੋਂ ਬਾਅਦ ਫਿਰ ਤੁਸੀਂ ਇਸ ਪੈਕ ਨੂੰ ਲਗਾਉਣਾ ਹੈ। ਜ਼ਿਆਦਾਤਰ ਤੁਸੀਂ ਹੁਣ ਗਰਮੀ ਦਾ ਟਾਈਮ ਹੈ ਤਾਂ ਸ਼ਾਮ ਟਾਈਮ ਲਗਾਇਆ ਕਰੋ। ਸ਼ਾਮ ਟਾਈਮ ਲਗਾਓਗੇ, ਇੱਕ ਤਾਂ ਠੰਡਕ ਪ੍ਰਦਾਨ ਦੇਗਾ, ਕਿਉਂਕਿ ਦੁੱਧ ਹੁੰਦਾ ਹੈ ਔਰ ਜਿਹੜਾ ਔਰੇਂਜ ਪਾਊਡਰ ਹੁੰਦਾ ਉਹ ਵੀ ਬਹੁਤ ਠੰਡਾ ਹੁੰਦਾ ਹੈ, ਠੀਕ ਹੈ। ਤੇ ਇਸ ਕਰਕੇ ਜਦੋਂ ਤੁਸੀਂ ਸ਼ਾਮ ਨੂੰ ਲਗਾਓਗੇ, ਤੁਹਾਡੀ ਸਕਿਨ ਤੇ ਨਾ ਠੰਡਕ ਜਿਹੀ ਪ੍ਰਦਾਨ ਹੋਵੇਗੀ, ਸਕਿਨ ਤੇ ਬਿਲਕੁਲ ਵੀ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਹਾਨੀਕਾਰਕ ਨਹੀਂ ਹੋਵੇਗਾ ਔਰ ਸਕਿਨ ਬਿਲਕੁਲ ਤੁਹਾਡੀ ਗੋਰੀ ਚਿੱਟੀ ਤੇ ਬਿਲਕੁਲ ਸਾਫ਼ ਸੁਥਰੀ ਤੇ ਬਿਲਕੁਲ ਮੁਲਾਇਮ ਹੋ ਜਾਏਗੀ, ਮੱਖਣ ਵਾਂਗੂ, ਠੀਕ ਹੈ। ਇਸ ਤਰੀਕੇ ਨਾਲ ਵਾਲਾ ਤੁਸੀਂ ਫੇਸ ਪੈਕ ਲਗਾ ਸਕਦੇ ਹੋ ਤੇ ਇਸ ਤਰੀਕੇ ਨਾਲ ਲਗਾ ਕੇ ਦਸ ਤੋਂ ਪੰਦਰਾਂ ਮਿੰਟ ਰੱਖਣਾ ਹੈ। ਗਰਦਨ ਤੇ ਵੀ ਲਗਾ ਸਕਦੇ ਹੋ, ਬਚ ਗਿਆ ਤੇ ਬਾਹਾਂ ਤੇ ਲਗਾ ਲਓ। ਮੈਂ ਜ਼ਿਆਦਾ ਬਣਾਇਆ ਹੋਇਆ, ਮੈਂ ਬਾਹਾਂ ਤੇ ਵੀ ਲਗਾਵਾਂਗੀ, ਆਪਣੇ ਨਹਾਉਣ ਤੋਂ ਪਹਿਲਾਂ ਆਪਣੀ ਗਰਦਨ ਤੇ ਸਾਰੇ ਹੀ ਲਗਾਵਾਂਗੀ, ਕਿਉਂਕਿ ਆਪਾਂ ਆਪਣੇ ਜਿਹੜੇ ਗਲੇ ਹੁੰਦੇ ਨੇ ਇੱਥੋਂ ਤਾਂ ਆਪਣੇ ਆਹ ਚੀਜ਼ ਤੇ ਆਪਣੇ ਬਿਲਕੁਲ ਢੱਕੀ ਨਹੀਂ ਹੁੰਦੀ ਹੈ ਨਾ, ਕਿਉਂਕਿ ਮੈਨੂੰ ਨਾ ਕਈਆਂ ਨੂੰ ਹੁੰਦਾ ਬੰਦ ਗਲੇ ਪਾ ਲੈਂਦੇ ਨੇ, ਮੈਨੂੰ ਸਾਹ ਨਹੀਂ ਆਉਂਦਾ ਗਰਮੀ ਵਿੱਚ। ਅਗਰ ਮੈਂ ਬੰਦ ਗਲੇ ਪਾ ਲਵਾਂ ਨਾ ਸੂਟਾਂ ਦੇ, ਭਾਵੇਂ ਸਰਦੀ ਹੋਵੇ ਚਾਹੇ ਗਰਮੀ ਹੋਵੇ, ਅਗਰ ਮੈਂ ਬੰਦ ਨੈਕ ਵਾਲੇ ਪਾ ਲਵਾਂ ਨਾ ਕੱਪੜੇ, ਮੈਨੂੰ ਨਾ ਇੱਕਦਮ ਘੁਟਨ ਜਿਹੀ ਮਹਿਸੂਸ ਹੋਣ ਲੱਗ ਜਾਂਦੀ। ਇਸ ਕਰਕੇ ਥੋੜ੍ਹੇ ਜਿਹੇ ਮੇਰੇ ਗਲੇ ਜਿਹੜੇ ਹੁੰਦੇ ਨੇ ਇੱਦਾਂ ਹੁੰਦੇ ਨੇ, ਜ਼ਿਆਦਾ ਨੀਚੇ ਨੂੰ ਨਹੀਂ ਹੁੰਦੇ, ਜ਼ਿਆਦਾ ਉੱਪਰ ਨੂੰ ਨਹੀਂ ਹੁੰਦੇ, ਨੋਰਮਲ ਤਰੀਕੇ ਦੇ ਹੁੰਦੇ ਨੇ। ਫਿਰ ਇਸ ਤਰੀਕੇ ਤੇ ਆਪਾਂ ਇੱਥੇ ਵੀ ਸਾਰੇ ਇਹ ਵਾਲੇ ਫੇਸ ਪੈਕ ਲਗਾ ਕੇ ਤੇ ਦਸ ਤੋਂ ਪੰਦਰਾਂ ਮਿੰਟ ਰੱਖ ਸਕਦੇ ਆ ਨਹਾਉਣ ਤੋਂ ਪਹਿਲਾਂ, ਤਾਂ ਜੋ ਸਾਡੀ ਸਕਿਨ ਜਿਹੜੀ ਸੇਮ ਹੀ ਨਜ਼ਰ ਆਵੇ। ਕਿਤੇ ਇਹ ਲਗਾ ਲਗਾ ਕੇ ਚਿਹਰਾ ਤੁਸੀਂ ਦੁੱਧ ਵਰਗਾ ਕਰ ਲਓ, ਗਰਦਨ ਤੁਹਾਡੀ ਜਿਹੜੀ ਉਹ ਕਾਲੀ ਹੋਵੇ ਤੇ ਉਹ ਫਿਰ ਉੱਥੇ ਇੱਦਾਂ ਲੱਗਦਾ ਜਿਵੇਂ ਡੱਬ ਖੜੱਬੇ ਡੱਬ ਪਏ ਹੁੰਦੇ ਨੇ ਸਰੀਰ ਤੇ। ਤੇ ਲਓ ਜੀ, ਇਹਨੂੰ ਆਪਾਂ ਲਗਾ ਕੇ ਰੱਖਦੇ ਹਾਂ। ਫਿਰ ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਸ ਤਰੀਕੇ ਨਾਲ ਇਹਨੂੰ ਉਤਾਰਨਾ ਹੈ ਔਰ ਕਿਸ ਤਰੀਕੇ ਨਾਲ ਤੁਸੀਂ ਇਹਨੂੰ ਮਤਲਬ ਕਿ ਇਸ ਤੋਂ ਬਾਅਦ ਤੁਸੀਂ ਆਪਣੇ ਚਿਹਰੇ ਤੇ ਕੀ ਲਗਾਉਣਾ ਹੈ। ਦੇਖੋ, ਮੋਟੀ ਮੋਟੀ ਪਰਤ ਲਗਾ ਕੇ ਦਸ ਤੋਂ ਪੰਦਰਾਂ ਮਿੰਟ ਬਾਅਦ ਵੀ ਲਗਾ ਸਕਦੇ ਹੋ। ਜਿਉਂ-ਜਿਉਂ ਇਹਨੇ ਫੁੱਲਣਾ ਹੈ, ਜਿਉਂ-ਜਿਉਂ ਤੁਹਾਡੇ ਸਕਿਨ ਦੇ ਅੰਦਰ ਗੰਦਗੀ, ਕਾਲਾਪਨ ਹੈ, ਇਹਨੇ ਉਖਾੜ ਦੇਣਾ ਹੈ ਤੇ ਔਰ ਸਕਿਨ ਜਿਹੜੀ ਤੁਹਾਡੀ ਬ੍ਰਾਈਟ ਹੋ ਜਾਣੀ ਹੈ, ਠੀਕ ਹੈ ਜੀ। ਚਲੋ ਜੀ, ਇਹਨੂੰ ਮੈਂ ਹੁਣ ਥੋੜਾ ਵੇਟ ਕਰਦੀ ਹਾਂ, ਥੋੜਾ ਜਿਹਾ ਸੁੱਕਣ ਦੇਣੀ, ਉਸ ਤੋਂ ਬਾਅਦ ਤੁਹਾਨੂੰ ਦੱਸਦੀ ਹਾਂ ਕਿਸ ਤਰੀਕੇ ਨਾਲ ਤੁਸੀਂ ਉਤਾਰਨਾ ਹੈ।
ਹਾਂਜੀ, ਦਸ ਤੋਂ ਪੰਦਰਾਂ ਮਿੰਟ ਹੋ ਚੁੱਕੇ ਨੇ। ਮੈਂ ਥੋੜਾ ਜਿਹਾ ਗਿੱਲਾ ਹੱਥ ਲਾ ਕੇ ਗਿੱਲਾ ਕਰ ਲਿਆ ਸੀਗਾ ਤੇ ਆ ਤੁਸੀਂ ਦੇਖਿਓ ਜੇ, ਆਹ ਦੇਖੋ, ਦੇਖੋ ਰਿਜ਼ਲਟ ਦੇਖੋ ਤੁਸੀਂ। ਤੁਸੀਂ ਇਸ ਪੈਕ ਨੂੰ ਨਾ ਹਫਤੇ ਵਿੱਚ ਚਾਰ ਵਾਰ ਲਗਾ ਲਓ, ਫਿਰ ਤੁਸੀਂ ਦੇਖਿਓ ਕਿ ਤੁਹਾਡੀ ਸਕਿਨ ਜਿਹੜੀ ਕਿੰਨੀ ਸਾਫ਼ ਤੇ ਕਿੰਨੀ ਗਲੋਇੰਗ ਹੋ ਜਾਣੀ ਹੈ। ਦੇਖੋ, ਦੇਖੋ, ਤੁਹਾਡੇ ਸਾਹਮਣੇ ਲਾਈਵ ਤੁਹਾਨੂੰ ਦੱਸ ਰਹੀ ਹਾਂ। ਆਹ ਦੇਖੋ, ਬਹੁਤ ਹੀ ਪਿਆਰਾ ਫੇਸ ਪੈਕ ਹੈ, ਬਹੁਤ ਹੀ ਇਹ ਪਾਵਰਫੁਲ ਰੈਮਡੀ ਹੈ ਜਿਹੜੀ ਤੁਹਾਡੇ ਨਾਲ ਮੈਂ ਸ਼ੇਅਰ ਕੀਤੀ ਹੈ। ਆਹ ਦੇਖੋ, ਹੁਣ ਮੈਂ ਫੇਸ ਨੂੰ ਵਾਸ਼ ਕਰਕੇ ਆਨੀ ਹਾਂ। ਤੁਸੀਂ ਦੇਖ ਸਕਦੇ ਹੋ, ਰੰਗ ਦੇਖੋ ਤੁਸੀਂ, ਕਿੰਨਾ ਗਲੋ ਤੇ ਕਿੰਨਾ ਗੋਰਾ ਚਿੱਟਾ ਰੰਗ ਲੱਗ ਰਿਹਾ, ਤੁਸੀਂ ਦੇਖ ਸਕਦੇ ਹੋ। ਠੀਕ ਹੈ, ਚਲੋ ਜੀ, ਮੈਂ ਫੇਸ ਨੂੰ ਵਾਸ਼ ਕਰਕੇ ਆਨੀ ਹਾਂ। ਤੁਹਾਡੇ ਸਾਹਮਣੇ ਹੀ ਰਿਜ਼ਲਟ ਹੈ, ਤੁਸੀਂ ਦੇਖ ਸਕਦੇ ਹੋ ਕਿੰਨਾ ਚਿਹਰੇ ਤੇ ਗਲੋ ਆ ਗਿਆ, ਬਿਲਕੁਲ ਸਾਫ਼ ਹੋ ਚੁੱਕਾ ਹੈ। ਤੁਸੀਂ ਵੀ ਗੋਰਾ ਚਿੱਟਾ ਹੋਣਾ ਚਾਹੁੰਦੇ ਹੋ, ਪੰਜ ਸਾਲ ਪਹਿਲਾਂ, ਨਹੀਂ ਸਰ, ਦੋ ਸਾਲ ਪਹਿਲਾਂ ਹੀ, ਹਾਂ, ਮੈਂ ਸ਼ੁਰੂ ਕਰ ਦਿੱਤਾ ਸੀ ਆਪਣੇ ਟ੍ਰੀਟਮੈਂਟ। ਮੇਰਾ ਵੀ ਰੰਗ ਸਾਵਲਾ ਹੋ ਬਿਲਕੁਲ ਹੋ ਗਿਆ ਸੀਗਾ। ਤਸਵੀਰ ਮੈਂ ਤੁਹਾਨੂੰ ਲਗਾ ਕੇ ਦੱਸੀ ਹੋਈ, ਇਸ ਤਰੀਕੇ ਨਾਲ ਮੇਰਾ ਰੰਗ ਹੋ ਗਿਆ ਸੀਗਾ। ਤੇ ਜਦੋਂ ਦੀਆਂ ਮੈਂ ਇਹ ਵਾਲੀਆਂ ਹੋਮਮੇਡ ਇਹ ਵਾਲੀਆਂ ਰੈਮਡੀ ਜਿਹੜੀਆਂ ਨੇ ਇਸਤੇਮਾਲ ਕਰਨ ਲੱਗੀ ਹਾਂ, ਤੇ ਚਿਹਰਾ ਜਿਹੜਾ ਬਿਲਕੁਲ ਮੇਰਾ ਗੋਰਾ ਚਿੱਟਾ ਹੋ ਗਿਆ, ਬਿਲਕੁਲ ਰੰਗ ਮੇਰਾ ਸਾਫ਼ ਸੁਥਰਾ ਹੋ ਗਿਆ। ਠੀਕ ਹੈ, ਤੇ ਤੁਸੀਂ ਵੀ ਇਸ ਹੋਮਮੇਡ ਰੈਮਡੀਆਂ ਨੂੰ ਇਸਤੇਮਾਲ ਕਰਕੇ ਆਪਣੇ ਰੰਗ ਨੂੰ ਗੋਰਾ ਚਿੱਟਾ ਕਰ ਸਕਦੇ ਹੋ ਤੇ ਚਿਹਰੇ ਦਾ ਜਿਹੜਾ ਕਾਲਾਪਨ ਹੈ ਜਾਂ ਚਿਹਰੇ ਦਾ ਪੱਕਾ ਰੰਗ ਹੈ ਤੁਹਾਡਾ, ਯਾਨੀ ਕਿ ਜਿਹਨੂੰ ਆਪਾਂ ਕਣਕ ਭਿੰਨਾ ਰੰਗ ਕਹਿੰਦੇ ਆ, ਉਹ ਸਾਫ਼ ਹੋ ਜਾਵੇਗਾ, ਗਲੋਇੰਗ ਹੋ ਜਾਵੇਗਾ। ਅਗਰ ਜੇ ਦੁੱਧ ਨਾਲੋਂ ਚਿੱਟਾ ਨਾ ਵੀ ਹੋਇਆ, ਦੁੱਧ ਵਰਗਾ ਚਿੱਟਾ ਨਾ ਵੀ ਹੋਏਗਾ, ਸਕਿਨ ਤੇ ਚਮਕ ਜ਼ਰੂਰ ਆਵੇਗੀ, ਸਕਿਨ ਸਾਫ਼ ਜ਼ਰੂਰ ਹੋ ਜਾਵੇਗੀ। ਤੁਹਾਡੇ ਲਾਇਆ ਪਾਇਆ ਬਹੁਤ ਹੀ ਸੋਹਣਾ ਲੱਗੇਗਾ। ਤੁਸੀਂ ਮਤਲਬ ਕਿ ਵਧੀਆ ਜਿਹਾ ਸੂਟ ਪਾਇਆ ਹੋਵੇਗਾ ਨਾ, ਤੇ ਮਤਲਬ ਕਿ ਤੁਸੀਂ ਉਹਦੇ ਵਿੱਚ ਇੱਕਦਮ ਮਤਲਬ ਕਿ ਪਰੀਆਂ ਵਾਂਗੂ ਲੱਗੋਗੇ ਜ਼ਰੂਰ, ਕਿਉਂਕਿ ਤੁਹਾਡੀ ਸਕਿਨ ਜਿਹੜੀ ਚਮਕਾਂ ਮਾਰੇਗੀ। ਤੇ ਇਹ ਵਾਲੀ ਜਿਹੜੀ ਰੈਮਡੀ, ਇਹ ਤੁਸੀਂ ਹਫਤੇ 'ਚ ਚਾਰ ਵਾਰੀ ਇਸਤੇਮਾਲ ਕਰ ਲਓ, ਤੁਹਾਡੇ ਜਿੰਨੀ ਵੀ ਚਿਹਰੇ ਦੀ ਗੰਦਗੀ, ਜਿੰਨੀ ਵੀ ਮੈਲ ਹੈ, ਸਾਰੀ ਹੀ ਇਹਨੇ ਉਖਾੜ ਕੇ ਸੱਟ ਦੇਣੀ ਹੈ ਪਰੇ। ਤੁਹਾਡਾ ਚਿਹਰਾ ਜਿਹੜਾ ਇੱਕਦਮ ਗਲੋਇੰਗ ਤੇ ਇੱਕਦਮ ਗੋਰਾ ਚਿੱਟਾ ਹੋ ਜਾਣਾ ਹੈ। ਠੀਕ ਹੈ ਜੀ, ਬਹੁਤ ਹੀ ਵਧੀਆ ਇਹ ਵਾਲੀ ਰੈਮਡੀ ਹੈ। ਸਿਰਫ ਔਰੇਂਜ ਦਾ ਪਾਊਡਰ ਦੁੱਧ 'ਚ ਮਿਕਸ ਕਰਨਾ ਹੈ ਔਰ ਥੋੜਾ ਜਿਹਾ ਬੇਕਿੰਗ ਪਾਊਡਰ ਪਾਣਾ ਹੈ, ਸਿਰਫ ਥੋੜਾ ਜਿਹਾ, ਦੋ ਚੁਟਕੀਆਂ। ਸਿਰਫ ਤਿੰਨ ਚੀਜ਼ਾਂ ਨੇ, ਕੋਈ ਜ਼ਿਆਦੀਆਂ ਨਹੀਂ ਹੈਗੀਆਂ। ਇਹਦਾ ਫੇਸ ਪੈਕ ਬਣਾ ਕੇ ਲਗਾਉਣਾ ਸ਼ੁਰੂ ਕਰ ਦਵੋ, ਤੁਹਾਡੀ ਸਕਿਨ ਦੇ ਜਿਹੜੀ ਇੱਕਦਮ ਗੋਰੀ ਚਿੱਟੀ ਹੋ ਜਾਵੇਗੀ। ਬੇਕਿੰਗ ਪਾਊਡਰ ਨਹੀਂ ਹੈਗਾ ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ, ਇਨੋ ਪਾ ਸਕਦੇ ਹੋ। ਇਨੋ ਪਾ ਕੇ ਤੁਸੀਂ ਆਪਣੇ ਚਿਹਰੇ ਨੂੰ ਇਸ ਤਰੀਕੇ ਸਾਫ਼ ਸੁਥਰਾ ਕਰ ਸਕਦੇ ਹੋ। ਸਕਿਨ ਤੁਹਾਡੀ ਇੱਕਦਮ ਸੋਹਣੀ ਤੇ ਸਾਫ਼ ਸੁਥਰੀ ਤੇ ਗਲੋਇੰਗ ਹੋ ਜਾਵੇਗੀ। ਤੇ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਣੀ। ਵੀਡੀਓ ਪਸੰਦ ਆਈ ਹੋਵੇ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇਸੇ ਨਾਲ ਹੀ ਤੁਹਾਡੇ ਨਾਲ ਆਪਾਂ ਰੂਬਰੂ ਹੁੰਦੇ ਰਹਿੰਦੇ ਹਾਂ। ਦੁਪਹਿਰ ਟਾਈਮ ਆਪਣੀ ਵੀਡੀਓ ਆਉਂਦੀ, ਕਈ ਵਾਰ ਰਾਤ ਨੂੰ ਵੀ ਆਪਾਂ ਵੀਡੀਓ ਪਾ ਦਿੰਦੇ ਹਾਂ, ਤੇ ਵਾਚ ਕਰਿਆ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਜੋ ਮੇਰੀਆਂ ਦੂਸਰੀਆਂ ਭੈਣਾਂ ਨੂੰ ਵੀ ਫਾਇਦਾ ਹੋਵੇ, ਜਿਨ੍ਹਾਂ ਨੂੰ ਪ੍ਰੋਬਲਮ ਹੈਗੀ, ਜਿਹੜੀਆਂ ਚਾਹੁੰਦੀਆਂ ਨੇ ਅਸੀਂ ਆਪਣਾ ਕਲਰ ਜਿਹੜਾ ਇਹ ਗੋਰਾ ਕਰੀਏ, ਸਾਫ਼ ਸੁਥਰਾ ਕਰੀਏ। ਕਈਆਂ ਦੇ ਹੱਥਾਂ ਤੇ ਨਾ ਆਹ ਚੀਜ਼ਾਂ ਤੇ ਕਾਲਾ ਕਾਲਾ ਜੰਮ ਜਾਂਦਾ ਹੈ, ਇੱਥੇ ਵੀ ਲਗਾ ਸਕਦੇ ਹੋ ਤੁਸੀਂ, ਠੀਕ ਹੈ। ਤੇ ਜਿਸ ਖਾਸ ਕਰਕੇ ਆ ਪੋਟੇ ਕਾਲੇ ਹੋ ਜਾਂਦੇ ਨੇ ਨਾ, ਇਹਨਾਂ ਤੇ ਵੀ ਲਗਾ ਸਕਦੇ ਹੋ ਤੁਸੀਂ ਔਰ ਤੁਸੀਂ ਇੱਕਦਮ ਗਲੋਇੰਗ ਤੇ ਇੱਕਦਮ ਗੋਰੇ ਚਿੱਟੇ ਹੋ ਸਕਦੇ ਹੋ। ਤੇ ਚਲੋ ਜੀ, ਫਿਰ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਕੁਝ ਨਿਆ ਲੈ ਕੇ ਆਵਾਂਗੇ, ਕੋਈ ਨਿਆ ਫੇਸ ਪੈਕ, ਕੋਈ ਨਿਆ ਫੇਸ਼ੀਅਲ ਜਾਂ ਤੁਹਾਡੇ ਲਈ ਫੇਸ ਵਾਸ਼ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤੇ ਚਲੋ ਜੀ, ਫਿਰ ਮਿਲਦੇ ਹਾਂ ਜੀ, ਬਾਏ ਬਾਏ। ਔਰ ਆਪਣਾ ਧਿਆਨ ਰੱਖਣਾ, ਗਰਮੀ ਬਹੁਤ ਹੈ ਔਰ ਪਾਣੀ ਪੀਆ ਕਰੋ ਖੂਬ ਸਾਰਾ ਨਿੰਬੂ ਵਾਲਾ, ਠੀਕ ਹੈ। ਚਲੋ ਜੀ, ਫਿਰ ਮਿਲਦੇ ਹਾਂ, ਬਾਏ ਬਾਏ।